ਬੱਚਿਆਂ ਦਾ ਤਿਆਗ ਕਰਨਾ ਪੈ ਗਿਆ, ਜਿਹੜੇ ਕਿ ਦੁਰਲੱਭ ਸਨ। ਇਹ ਰਾਮ ਜੀ ਦਾ ਤਿਆਗ ਜਿਹੜਾ ਨਾ, ਜਦੋਂ ਅਸੀਂ ਪੜ੍ਹਦੇ ਹਾਂ, ਸਾਨੂੰ ਬਿਲਕੁਲ ਵੱਖਰਾ ਦਿਖਾਈ ਦੇ ਰਿਹਾ ਸੰਸਾਰ ਉੱਤੇ। ਹਰ ਚੀਜ਼ ਦਾ ਤਿਆਗ ਹੀ ਕਰਦੇ ਜਾ ਰਹੇ ਨੇ। ਕਈ ਚਿੰਤਕ ਕਹਿੰਦੇ ਨੇ ਐਦਾਂ ਹੋਇਆ, ਉਦਾਂ ਹੋਇਆ, ਉਹਨਾਂ ਨੇ ਸਭ ਤੋਂ ਪਿਆਰੀ ਸੀਤਾ ਸੀ, ਉਹਦਾ ਵੀ ਤਿਆਗ ਕੀਤਾ। ਕੇਵਲ ਇੱਕ ਮੰਤਰ ਦਿੱਤਾ, ਲੋਕ ਰਾਜ ਦਾ ਮੰਤਰ, ਲੋਕਤੰਤਰ ਦਾ ਮੰਤਰ ਦਿੱਤਾ। ਰਾਮ ਦੇ ਰਾਜ ਦੇ ਵਿੱਚ ਤਾਂ ਬੱਕਰੀ ਤੇ ਸ਼ੇਰ ਇੱਕ ਥਾਂ ਤੇ ਪਾਣੀ ਪੀਂਦਾ, ਉਹਦਾ ਮਤਲਬ ਕੀ ਸੀ? ਉਹਦਾ ਮਤਲਬ ਸੀ ਐਸਾ ਰਾਜ ਜਿਹਦੇ ਵਿੱਚ ਕੋਈ ਫਿਕਰ ਵਾਲੀ ਗੱਲ ਹੀ ਨਹੀਂ ਸੀ। ਇਹ ਰਾਜ ਦੀ ਕਾਮਨਾ ਤੇ ਸਾਡੇ ਸੰਤ ਵੀ, ਸਾਡੇ ਮਹਾਂਪੁਰਸ਼, ਸਾਡੇ ਗੁਰੂ ਕਰਦੇ ਨੇ, ਬੇਗਮਪੁਰਾ ਸ਼ਹਿਰ ਕਾ ਨਾਉ, ਦੁੱਖ ਅੰਦੋਹ ਨਹੀਂ ਤੇ ਠਾਉ। ਅੱਜ ਜਦੋਂ ਰਾਮ ਦੇ ਨਾਮ ਤੇ ਦੀਵਾਲੀ ਆਉਂਦੀ ਹੈ ਨਾ, ਰਾਮ ਤੇ ਤਿਆਗ ਕਰਕੇ ਗਏ ਨੇ, ਅਸੀਂ ਸਭ ਕੁਝ ਇਕੱਠਾ ਕਰਦੇ ਹਾਂ ਕਿ ਦੀਵਾਲੀ ਨੂੰ ਵੀ ਰਾਮ ਦੇ ਨਾਮ ਦੇ ਉੱਤੇ ਤੁਸੀਂ ਜੇ ਕਾਰ ਲੈਣੀ ਤੇ ਉਦੋਂ ਦੀਵਾਲੀ ਨੂੰ ਸਸਤੀਆਂ ਕਾਰਾਂ ਹੋ ਜਾਣਗੀਆਂ, ਉਦੋਂ ਲੈ ਲਓ। ਰਾਮ ਨੇ ਤਾਂ ਉਸ ਵੇਲੇ ਦਾ ਰਥ ਛੱਡ ਦਿੱਤਾ। ਰਥ ਕੀ ਸੀ? ਅੱਜ ਦੀ ਕਾਰ। ਤੇ ਗਏ ਅੱਗੇ ਪੈਦਲ ਲੱਗੇ ਨਿਕਲੇ ਚਿੱਤਰਕੂਟ ਵੱਲ। ਕੋਈ ਕਿਸੇ ਵੀ ਸ਼ੈ ਦਾ ਰਾਮ ਜੀ ਨੇ ਲਾਲਚ ਨਹੀਂ ਕੀਤਾ। ਰਾਮ ਦਾ ਨਾਮ ਤੇ ਗੁਰਬਾਣੀ ਦੇ ਵਿੱਚ ਸਭ ਤੋਂ ਜ਼ਿਆਦਾ ਆ ਰਿਹਾ। ਦਾਸ ਨੂੰ ਤਾਂ ਅਯੁੱਧਿਆ ਦੇ ਵਿੱਚ ਵੀ ਚਿੱਠੀ ਆਈ ਸੀ, ਉੱਪਰਲੇ 1000-1200 ਬੰਦਿਆਂ 'ਚ ਇਨਵਾਈਟ ਕੀਤਾ ਹੋਇਆ ਸੀ। ਉੱਥੇ ਮੀਡੀਆ ਮੈਨੂੰ ਪੁੱਛਦਾ ਕਿ ਬਾਬਾ ਜੀ, ਤੁਸੀਂ ਰਾਮ ਦੀ ਕਿਸ ਤਰ੍ਹਾਂ ਵਿਆਖਿਆ ਕਰੋਗੇ? ਅਸੀਂ ਕਿਹਾ ਵੀ ਰਾਮ ਦਾ ਅਰਥ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ ਨਿਰਗੁਣ ਦੇ ਸਰੂਪ 'ਚ। ਰਾਮ ਨਿਰਗੁਣ ਦੇ ਸਰੂਪ 'ਚ ਗੁਰੂ ਗ੍ਰੰਥ ਸਾਹਿਬ 'ਚ ਆਉਂਦੇ ਨੇ। ਇੰਨੀ ਵਾਰੀ ਰਾਮ ਸ਼ਬਦ ਰਮਾਇਣ 'ਚ ਨਹੀਂ ਜਿੰਨੀ ਵਾਰੀ ਗੁਰੂ ਗ੍ਰੰਥ ਸਾਹਿਬ 'ਚ। ਰਾਮ ਕਹਿੰਦੇ ਨੇ, ਚੌਗਿਰਦ ਹਮਾਰੇ ਰਾਮ ਕਾਰ ਦੁੱਖ ਲੱਗੇ ਨਾ ਭਾਈ। ਅੱਗੇ ਜਦੋਂ ਇੱਥੋਂ ਤੱਕ ਜਦੋਂ ਗੁਰੂ ਗ੍ਰੰਥ ਸਾਹਿਬ ਦਾ ਭੋਗ ਵੀ ਪੈ ਰਿਹਾ ਹੁੰਦਾ ਨਾ, ਉਦੋਂ ਵੀ ਆਉਂਦਾ ਹੈ ਕਿ ਰਾਮ ਨਾਮ ਉਰ ਮੇ ਗਹੋ ਜਾ ਕੇ ਸਮ ਨਹੀਂ ਕੋਏ, ਜੈ ਸਿਮਰਤ ਸੰਕਟ ਮਿਟੇ ਦਰਸ਼ ਤੁਹਾਰੋ ਹੋਏ। ਇਹ ਕਿਰਪਾ ਬਹੁਤ ਵੱਡੀ। ਰਾਮ ਨਿਰਗੁਣ ਵੀ ਨੇ ਤੇ ਸਰਗੁਣ ਵੀ ਨੇ, ਪਰ ਅੱਜ ਆਪਾਂ ਨਿਰਗੁਣ ਰਾਮ ਦੀ ਗੱਲ ਨੂੰ ਸ਼ਾਇਦ ਨਾ ਲੋਕਾਂ ਨੂੰ ਸਮਝ ਪਵੇ। ਇਹ ਕੋਈ ਗਹਿਰਾ ਵਿਸ਼ਾ ਹੈ। ਇਸੇ ਵਾਸਤੇ ਤੇ ਕਹਿੰਦੇ ਨੇ ਵੀ ਜੇ ਕੋਈ ਭੇਤ ਪਾਉਣਾ ਨਾ, ਕਿਸੇ ਸਾਧੂ ਦੇ ਚਰਨਾਂ ਨਾਲ ਲੱਗ ਜਾਓ, ਜਿਹੜਾ ਵੀਤਰਾਗ ਪੁਰਸ਼ ਹੋਵੇ ਤੇ ਤੁਹਾਨੂੰ ਉਸ ਲਾਈਟ 'ਚ ਲੈ ਆਵੇ। ਇਹ ਬੜਾ ਥੋੜਾ ਜਿਹਾ ਔਖਾ ਵਿਸ਼ਾ। ਫਿਰ ਇੱਕ ਕੰਮ ਕਹਿੰਦੇ ਅੱਜ ਸਰਗੁਣ, ਆਪਾਂ ਰਾਮ ਦਾ ਸਰਗੁਣ ਦਾ ਹੀ ਥੋੜਾ ਜਿਹਾ ਜ਼ਿਕਰ ਕਰ ਲਈਏ ਕਿ ਮਰਿਆਦਾ ਪੁਰਸ਼ੋਤਮ ਰਾਮ ਜਦੋਂ ਚਿੱਤਰਕੂਟ ਦੀ ਧਰਤੀ ਤੇ ਪਹੁੰਚੇ ਨੇ, ਉੱਥੇ ਜਾ ਕੇ ਨਾ ਵਣ ਦੇਵੀ ਆਈ, ਸੀਤਾ ਲਕਸ਼ਮਣ ਨਾਲ ਗਏ ਨੇ। ਵਣ ਦੇਵੀ ਨੇ ਕਿਹਾ, ਹੇ ਰਾਮ, ਤੁਸੀਂ ਅੱਜ ਚਿੱਤਰਕੂਟ ਦੇ ਇਸ ਵਣ ਜੰਗਲਾਂ 'ਚ ਆਏ ਹੋ, ਮੈਂ ਤੁਹਾਡੀ ਕੀ ਸੇਵਾ ਕਰ ਸਕਦੀ ਹਾਂ? ਪ੍ਰਗਟ ਹੋ ਕੇ ਵਣ ਦੇਵੀ ਕਹਿੰਦੀ ਹੈ। ਸ਼੍ਰੀ ਰਾਮ ਨੇ ਵਣ ਦੇਵੀ ਨੂੰ ਕਿਹਾ ਵੀ ਇਹ ਵਣ ਦੇਵੀ, ਤੂੰ ਇੱਕ ਕੰਮ ਕਰ, ਅਸੀਂ ਜਿਹੜੇ ਰਸਤੇ ਤੋਂ ਆਏ ਹਾਂ ਨਾ, ਉਹ ਰਸਤੇ ਦੇ ਵਿੱਚ ਜਿਹੜੇ ਕੰਡੇ ਨੇ ਨਾ, ਉਹਨਾਂ ਨੂੰ ਖਤਮ ਕਰ ਦੇ, ਹਟਾ ਦੇ। ਵਣ ਦੇਵੀ ਨੇ ਥੋੜ੍ਹਾ ਹੈਰਾਨ ਹੋ ਕੇ ਪੁੱਛਿਆ, ਰਾਮ ਜੀ, ਤੁਸੀਂ ਤੇ ਆ ਹੀ ਚੁੱਕੇ ਹੋ, ਹੁਣ ਕੰਡੇ ਹਟਾਈਏ ਜਾਂ ਨਾ ਹਟਾਈਏ, ਉਹਦਾ ਤਾਂ ਕੋਈ ਮਤਲਬ ਨਹੀਂ ਬਣਦਾ। ਰਾਮ ਜੀ ਕਹਿੰਦੇ ਨੇ, ਵਣ ਦੇਵੀ, ਜਿੱਥੋਂ ਅਸੀਂ ਆਏ ਹਾਂ, ਸਾਡੇ ਮਗਰ ਭਰਤ ਆ ਰਿਹਾ, ਔਰ ਭਰਤ ਨੇ ਨੰਗੇ ਪੈਰ ਆਉਣਾ, ਜੁੱਤੀ ਨਹੀਂ ਪਾਈ ਹੋਣੀ ਉਹਦੇ। ਅਸੀਂ ਚਾਹੁੰਦੇ ਹਾਂ ਇਹ ਕੰਡੇ ਉਹਨੂੰ ਨਾ ਚੁੱਭਣ। ਵਣ ਦੇਵੀ ਨੇ ਦੂਸਰਾ ਪ੍ਰਸ਼ਨ ਕੀਤਾ, ਕਹਿੰਦੀ, ਭਰਤ ਰਾਮ ਦਾ ਭਰਾ, ਦਸ਼ਰਥ ਦਾ ਪੁੱਤਰ, ਅਯੁੱਧਿਆ ਦਾ ਰਾਜਾ, ਕਿਉਂਕਿ ਡਿਕਲੇਅਰ ਹੋ ਚੁੱਕਾ ਸੀ, ਔਰ ਭਰਤ ਜਿਹੜਾ ਇੰਨਾ ਬਲੀ ਆ ਕਿ ਉਹ ਇੰਨਾ ਕਮਜ਼ੋਰ ਹੈ ਕਿ ਕੰਡੇ ਵੀ ਉਹਨੂੰ ਤਕਲੀਫ ਦੇਣਗੇ। ਕਹਿੰਦਾ, ਵਣ ਦੇਵੀ, ਤੂੰ ਗੱਲ ਨਹੀਂ ਸਮਝਦੀ। ਭਰਤ ਤਾਂ ਬੱਜਰ ਹੈ, ਸ਼ਕਤੀਸ਼ਾਲੀ ਹੈ, ਪਰ ਜਦੋਂ ਕੰਡੇ ਚੁੱਭਣਗੇ, ਉਹ ਇਸ ਕਰਕੇ ਦੁਖੀ ਹੋਵੇਗਾ, ਉਹਨੂੰ ਚੇਤਾ ਆਵੇਗਾ ਵੀ ਇਹ ਕੰਡੇ ਮੇਰੇ ਭਰਾ ਨੂੰ ਚੁੱਭੇ ਨੇ, ਉਹਨੂੰ ਇਹ ਤਕਲੀਫ ਹੋਵੇਗੀ। ਇਸ ਕਰਕੇ ਅਸੀਂ ਚਾਹੁੰਦੇ ਹਾਂ ਤੂੰ ਕੰਡੇ ਹਟਾ ਦੇ। ਔਰ ਇਹ ਹੈ ਵੀ, ਭਰਤ ਨਾਨਕੇ ਗਿਆ ਸੀ ਨਾ, ਖਬਰ ਮਿਲੀ ਕਿ ਰਾਮ ਤੇ ਬਨਵਾਸ ਹੋਇਆ, ਕਾਰਨ ਕੈਕਈ ਬਣੀ। ਉਹ ਤਾਂ ਨੰਦੀ ਗ੍ਰਾਮ ਦੇ ਵਿੱਚ ਆਇਆ, ਉਹਨੂੰ ਪੂਜਾ ਸਥਾਨ ਤੇ ਬੁਲਾਇਆ, ਸਿੱਧਾ ਨਾਨਕੇ ਤੋਂ ਉੱਥੇ ਪਹੁੰਚਿਆ। ਔਰ ਉਸ ਵੇਲੇ ਪੂਜਾ ਹੋ ਰਹੀ ਸੀ, ਉੱਪਰਲੇ ਜਿਹੜੇ ਰਘੂਵੰਸ਼ ਰਾਜਿਆਂ ਦੀ ਪੂਜਾ ਹੁੰਦੀ ਪਈ ਆ, ਰਾਜਾ ਸਗਰ, ਰਾਜਾ ਅਜ, ਜਿੰਨੇ ਰਾਜੇ ਉੱਪਰਲੇ ਜਿੰਨੇ ਹੋਏ ਨੇ, ਰਾਜਾ ਦਲੀਪ, ਜਦੋਂ ਕਰਦੇ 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 ਆਏ ਨਾ, ਰਾਜਾ ਦਸ਼ਰਥ ਦੀ ਮੂਰਤੀ ਵੇਖੀ ਤੇ ਭਰਤ ਪੁੱਛਦਾ, ਇਹ ਕੀ? ਕਹਿੰਦੇ, ਮਹਾਰਾਜ, ਦਸ਼ਰਥ ਹੁਣ ਨਹੀਂ ਰਹੇ।
ਬਹੁਤ ਟਾਈਮ ਦੀ ਬਣ ਗਈ।